ਸੰਸਾਰ ਦੇ ਅੰਦਰ ਜੀਵ ਆਏ ਨੇ, ਮਾਲਕ ਨੂੰ ਕਿਵੇਂ ਮਿਲਿਆ ਜਾਣਾ ਹੈ, ਮਾਲਕ ਤੱਕ ਕਿਵੇਂ ਪਹੁੰਚਿਆ ਜਾਣਾ ਹੈ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਹੇ ਬਾਹਰ ਦੇ ਕਰਮਾਂ ਦੇ ਵਿੱਚ ਫਸੇ ਹੋਏ, ਉਲਝੇ ਹੋਏ, ਕਰਮ ਕਾਂਡ ਦੇ ਅਧੀਨ ਹੋਏ ਲੋਗੋ, ਇਸ ਨੂੰ ਵਿਚਾਰ ਨੂੰ ਬੜੇ ਢੰਗ ਨਾਲ, ਤਰੀਕੇ ਨਾਲ ਸਮਝੋ। ਜੇ ਬਾਹਰੀ ਤੌਰ ਤੇ ਉਲਝਾਨੀ ਦੇ ਵਿੱਚ ਉਲਝ ਗਿਆ ਜੀਵਨ, ਜੋ ਕਰਮ ਕਾਂਡਾਂ ਦੇ ਵਿੱਚ ਫਸਾ ਦਿੱਤਾ ਗਿਆ ਹੈ, ਆਤਮਿਕ ਦਰਸ਼ੀ ਕਦੋਂ ਬਣੋਗੇ? ਆਤਮਿਕ ਵਿਕਾਸ ਕਦੋਂ ਹੋਵੇਗਾ? ਇਹਨਾਂ ਕਰਮਾਂ ਕਾਂਡਾਂ ਦੇ ਅਧੀਨ ਹੋ ਕੇ ਜੀਵਨ ਬਸਰ ਹੁੰਦਾ ਜਾ ਰਿਹਾ ਹੈ। ਮਹਾਰਾਜ ਜੀ ਨੇ ਇੱਥੇ ਨਾਲ ਪਦ ਵਰਤਿਆ ਤਿਤੁਕੀ। ਇਸ ਸ਼ਬਦ ਦੀਆਂ ਤਿੰਨ ਤਿੰਨ ਤੁਕਾਂ, ਤਿੰਨ ਤਿੰਨ ਪਦ ਨੇ। ਮਹਾਰਾਜ ਸੱਚੀ ਸਰਕਾਰ ਕਿਰਪਾ ਦੇ ਘਰ ਵਿੱਚ ਆਉਂਦੇ ਨੇ, ਕਿਰਪਾ ਕਰਦੇ ਨੇ। ਗੁਰੂ ਨਾਨਕ ਨਿਰੰਕਾਰੀ ਮਹਾਰਾਜ ਕਹਿੰਦੇ, ਆਸਾ ਮਨਸਾ ਬੰਧਨੀ ਭਾਈ, ਕਰਮ ਧਰਮ ਬੰਧਕਾਰੀ। ਸੰਸਾਰ ਦੇ ਅੰਦਰ ਜਿੰਨੀਆਂ ਵੀ ਆਸਾਵਾਂ ਨੇ, ਇੱਛਾਵਾਂ ਨੇ, ਜੀਵ ਦੇ ਹਿਰਦੇ ਦੇ ਅੰਦਰ ਉਤਪੰਨ ਹੁੰਦੀਆਂ ਨੇ। ਮਨਸਾ ਨਾਮ ਬੁੱਧੀ ਦਾ, ਬੁੱਧੀ ਦੁਆਰਾ ਜਿੰਨੀਆਂ ਵੀ ਇੱਛਾਵਾਂ ਪਦਾਰਥਾਂ ਨੂੰ ਗ੍ਰਹਿਣ ਕਰਨ ਵਾਸਤੇ ਉਤਪੰਨ ਹੋ ਰਹੀਆਂ ਨੇ, ਮਹਾਰਾਜ ਸਾਹਿਬ ਕਹਿੰਦੇ ਸਭ ਬੰਧਨੀ ਭਾਈ, ਸਾਰੇ ਬੰਧਨ ਹੀ ਨੇ, ਸਾਰੇ ਤੁਹਾਨੂੰ ਜਕੜਨ ਵਾਲੇ ਨੇ, ਸਾਰੇ ਤੁਹਾਨੂੰ ਜੰਜਾਲ ਵਿੱਚ ਫਸਾਉਣ ਵਾਲੇ ਨੇ, ਕੱਟਣ ਵਾਲਾ ਕੋਈ ਨਹੀਂ। ਇਹ ਬੰਧਨ ਨੇ। ਬੰਧਨ ਖੁੱਲਣੇ ਕਦੋਂ? ਜਦੋਂ ਪ੍ਰਭੂ ਦਾ ਨਾਮ ਜਪੇਗਾ। ਸਕਲ ਸ੍ਰਿਸ਼ਟ ਕੋ ਰਾਜਾ ਦੁਖੀਆ, ਨਾ ਹਰ ਕਾ ਨਾਮ ਜਪਤ ਹੋਏ ਸੁਖੀਆ। ਲੱਖ ਕਰੋਰੀ ਬੰਧਨ ਪਰੈ, ਲੱਖਾਂ ਤੇ ਕਰੋੜਾਂ ਬੰਧਨ ਪੈ ਗਏ, ਲੱਖ ਕਰੋਰੀ ਬੰਧਨ ਪਰੈ, ਹਰ ਕਾ ਨਾਮ ਜਪਤ ਨਿਸਤਰੈ। ਨਾਮ ਜਪੇਗਾ ਤੇ ਬੰਧਨ ਖੁੱਲਣੇ ਨੇ, ਨਾਮ ਜਪੇਗਾ ਤੇ ਤਰੇਗਾ। ਨਾਮ ਨਹੀਂ ਜਪਿਆ ਬੰਧਨਾਂ ਦੇ ਵਿੱਚ, ਨਾਮ ਨਹੀਂ ਜਪਿਆ, ਇੱਛਾਵਾਂ ਪਦਾਰਥਾਂ ਵੱਲ ਨੂੰ ਆਕਰਸ਼ਿਤ ਕਰਦੀਆਂ ਨੇ। ਅੰਦਰ ਦੀਆਂ ਕਲਪਨਾਵਾਂ ਜਿਹੜੀਆਂ ਨੇ ਉਹ ਤ੍ਰਿਸ਼ਨਾ ਦੇ ਅਧੀਨ ਹੋ ਗਈਆਂ, ਉਧਰ ਨੂੰ ਚੱਲ ਪਈਆਂ ਨੇ। ਬੁੱਧੀ ਉਸ ਪਾਸੇ ਨੂੰ ਚਿਤਵਨ ਲੱਗ ਪਈ, ਸਾਰੇ ਬੰਧਨ ਤਿਆਰ ਹੋ ਰਹੇ ਨੇ।
ਇਹਨਾਂ ਇੱਛਾਵਾਂ ਦੇ ਸਹਿਤ ਹੋ ਕੇ ਜੋ ਕਰਮ ਕਰਦਾ ਹੈ, ਜੋ ਕੰਮ ਕਰਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਰਦਾ ਧਰਮ ਦੇ ਆ, ਪਰ ਹੈ ਬੰਧਕਾਰੀ, ਕਿਉਂਕਿ ਇੱਛਾ ਦੇ ਅਧੀਨ ਹੋਇਆ ਹੈ, ਕਾਮਨਾਵਾਂ ਦੇ ਅਧੀਨ ਹੋਇਆ ਹੈ, ਵਾਸ਼ਨਾਵਾਂ ਦੇ ਅਧੀਨ ਹੋਇਆ ਹੈ। ਉਹ ਵੀ ਬੰਧਕਾਰੀ, ਬੰਧਨ ਰੂਪ ਨੇ, ਫਸਾ ਦੇਣ ਵਾਲੇ, ਬੜੇ ਖਤਰਨਾਕ ਬੰਧਨ ਨੇ, ਜਿਹੜੇ ਜੀਵ ਨੂੰ ਬੰਧਾਉਣ ਵਾਲੇ ਨੇ, ਬੰਨ੍ਹ ਲੈਣ ਵਾਲੇ, ਜਕੜ ਦੇਣ ਵਾਲੇ ਨੇ। ਉਹਨਾਂ ਦੇ ਵਿੱਚ ਜੀਵ ਫਸਿਆ, ਮੁਕਤ ਕਿਵੇਂ ਹੋਵੇਗਾ? ਇਹ ਕਾਮਨਾਵਾਂ ਜਿਹੜੀਆਂ ਨੇ, ਇਹੀ ਜੀਵ ਨੂੰ ਭਟਕਣਾ ਦੇ ਵਿੱਚ ਪਾਉਂਦੀਆਂ ਨੇ। ਇੱਕ ਉਤਪੰਨ ਹੁੰਦੀ ਆ, ਇੱਕ ਅਜੇ ਪੂਰੀ ਨਹੀਂ ਹੁੰਦੀ, ਇਹ ਦਸਾਂ ਨੂੰ ਜਨਮ ਦੇ ਜਾਂਦੀ, ਉਹਦੇ ਪਿੱਛੇ 10 ਹੋਰ ਹੁੰਦੀਆਂ ਨੇ। ਇੱਕ ਬੇਨਤੀ ਅਰਜ਼ੋਈ ਅਰਦਾਸ ਜੀਵ ਨੇ ਪ੍ਰਾਰਥਨਾ ਗੁਰੂਦੇਵ ਅੱਗੇ ਕੀਤੀ ਆ, ਉਹ ਅਜੇ ਪੂਰੀ ਨਹੀਂ ਹੋਈ, 10 ਹੋਰ ਤਿਆਰ ਨੇ। ਮੰਗਣ ਤਾਂ ਇੱਕ ਮੰਗ ਆਇਆ ਸੀ, 15 ਹੋਰ ਨਾਲ ਰੱਖ ਦਿੱਤੀਆਂ ਨੇ। ਇਹ ਵੀ ਕਰ ਦੇਵੀਂ, ਇਹ ਵੀ ਪੂਰੀ ਕਰ ਦੇਵੀਂ, ਇਹ ਵੀ ਪੂਰੀ ਕਰ ਦੇਵੀਂ। ਜੋ ਮੰਗਣਾ ਸੀ ਮਾਲਕ, ਮੰਗਣਾ ਸੀ ਨਾਮ, ਉਹ ਨਹੀਂ ਮੰਗਿਆ, ਹੋਰ ਹੀ ਕੁਝ ਮੰਗ ਕੇ ਚਲਾ ਗਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਭ ਹੁਣ ਗੁਰੂ ਕੋਲ ਆਉਣਾ ਧਰਮ ਦਾ ਕੰਮ ਹੈ, ਧਰਮੀ ਹੈ। ਗੁਰੂ ਹਜ਼ੂਰ ਪ੍ਰਾਰਥਨਾ ਕਰਨੀ, ਇਹ ਵੀ ਧਰਮ ਦਾ ਕਰਮ ਹੈ। ਗੁਰੂ ਦੀ ਸੇਵਾ ਕਰਨੀ, ਇਹ ਵੀ ਧਰਮ ਦਾ ਕਰਮ ਹੈ। ਗੁਰੂ ਦੀ ਬਾਣੀ ਪੜ੍ਹਨੀ, ਇਹ ਵੀ ਧਰਮ ਦਾ ਕਰਮ ਹੈ। ਗੁਸਤਾਖੀ ਮਾਫ, ਪਰ ਇਹ ਇੱਛਾ ਦੇ ਅਧੀਨ ਹੈ, ਕਾਮਨਾਵਾਂ ਦੇ ਸਹਿਤ ਹੈ। ਕਾਮਨਾਵਾਂ ਕਰਕੇ ਬਾਣੀ ਪੜ੍ਹੀਏ। ਬਹੁਤਾਤ ਅੰਦਰ ਗੁਰਦੁਆਰੇ, ਮੰਦਰ, ਮਸਜਿਦ, ਧਾਰਮਿਕਤਾ, ਧਰਮ ਦੀਵਾਨਾਂ ਦੇ ਅੰਦਰ ਇੱਥੇ ਜਿੰਨੇ ਜੀਵ ਚੱਲ ਕੇ ਆਉਂਦੇ ਆ ਨਾ, ਰੱਬ ਨੂੰ ਮੰਗਣ ਕੋਈ ਵਿਰਲਾ ਹੀ ਆਉਂਦਾ ਹੈ, ਸਾਰੇ ਕਾਮਨਾਵਾਂ ਹੀ ਲੈ ਕੇ ਆਉਂਦੇ ਨੇ, ਇੱਛਾਵਾਂ ਹੀ ਲੈ ਕੇ ਆਉਂਦੇ ਨੇ। ਐਉਂ ਕਹਿ ਲਓ ਸਾਰਿਆਂ ਨੂੰ ਇੱਛਾਵਾਂ ਹੀ ਲੈ ਕੇ ਆਉਂਦੀਆਂ ਨੇ। ਇੱਛਾ ਨਹੀਂ ਹੈ, ਕੌਣ ਠੰਡ ਵਿੱਚ ਉੱਠ ਕੇ ਨਹਾਵੇਗਾ, ਕੌਣ ਠੰਡ ਵਿੱਚ ਉੱਠ ਕੇ ਆਵੇਗਾ? ਕਹੇਗਾ ਨਹੀਂ ਜੁੱਲੇ ਵਿੱਚ ਬੈਠੇ ਹੀ ਇੱਥੇ ਹੀ ਰੱਬ ਆ, ਕੋਈ ਗੱਲ ਨਹੀਂ। ਨਾਲੇ ਮਹਾਰਾਜ ਕਹਿੰਦੇ ਆ ਕਿ ਸਾਰੀਆਂ ਜਗ੍ਹਾ ਤੇ ਵਿਆਪਕ, ਕੌਣ ਸਤਸੰਗਤ ਚ ਆਵੇਗਾ, ਠੰਡ ਬੜੀ ਹੈ। ਇੱਛਾਵਾਂ ਹੀ ਲੈ ਕੇ ਆਉਂਦੀਆਂ ਨੇ, ਦੁੱਖ ਦੂਰ ਹੋਣ, ਸੁੱਖ ਪ੍ਰਾਪਤ ਹੋਣ, ਇਹ ਇੱਛਾਵਾਂ ਹੀ ਲੈ ਕੇ ਆਉਂਦੀਆਂ। ਇਹ ਸਾਰੀਆਂ ਇੱਛਾਵਾਂ ਕਰਮ ਭਾਵੇਂ ਧਰਮ ਦੇ ਨੇ, ਪਰ ਬੰਧਕਾਰੀ ਇੱਛਾਵਾਂ ਬੰਧਨਾਂ ਦੇ ਵਿੱਚ ਪਾਉਂਦੀਆਂ ਨੇ। ਇੱਛਾਵਾਂ ਕਾਮਨਾਵਾਂ ਦੇ ਸਹਿਤ ਏ। ਔਰ ਜਦੋਂ ਤੋਂ ਇਹ ਸੰਸਾਰ ਦੇ ਅੰਦਰ ਨਿਸ਼ਕਾਮਨਾਵਾਂ ਦੇ ਸਹਿਤ ਹੋਇਆ ਨਾ, ਕਾਮਨਾਵਾਂ ਤੋਂ ਰਹਿਤ ਹੋ ਗਿਆ, ਉਦੋਂ ਪਰਮਾਤਮਾ ਮਿਲੇਗਾ। ਪਰਮਾਤਮਾ ਉਸ ਵੇਲੇ ਨਿਸ਼ਕਾਮ ਹੋ ਕੇ ਸੇਵਾ ਜਦੋਂ ਕਰੇਗਾ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ, ਮਾਲਕ ਮਿਲੇਗਾ। ਮਹਾਰਾਜ ਮਿਹਰ ਕਰਦੇ ਨੇ, ਪਾਪ ਪੁੰਨ ਜਗ ਜਾਇਆ ਭਾਈ, ਬਿਨਸੈ ਨਾਮ ਵਿਸਾਰੀ। ਦੋ ਸ਼ਕਤੀਆਂ ਨੇ, ਇੱਕ ਪੁੰਨ ਨੇ, ਇੱਕ ਪਾਪ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇੱਕ ਦਾ ਨਾਮ ਪਾਪ, ਦੂਸਰੀ ਦਾ ਨਾਮ ਪੁੰਨ ਹੈ। ਇਹ ਦੋਨਾਂ ਦੇ ਦੁਆਰਾ ਜੀਵ ਇਹ ਕਰਮ ਕਰਦਾ ਹੈ। ਪਾਪ ਉਹ ਨੇ ਜੋ ਵੇਦ ਗ੍ਰੰਥ ਧਰਮਾਂ ਤੋਂ ਉਲਟੀ ਚਿਤਵਨੀ ਚਿਤਵ ਕੇ ਲੈ ਜਾਂਦੇ ਨੇ, ਉਲਟੇ ਪਾਸੇ ਨੂੰ ਖਿੱਚ ਕੇ ਲੈ ਜਾਂਦੇ ਨੇ। ਪੁੰਨ ਉਹ ਨੇ ਜੋ ਸ਼ਾਸਤਰ ਗ੍ਰੰਥ ਗੁਰੂ ਕੀ ਬਾਣੀ ਦੇ ਅਨੁਕੂਲ ਚੱਲੇ, ਉਸ ਪਾਸੇ ਨੂੰ ਚੱਲੇ, ਉਹ ਚਿਤਵਨੀ ਬਣਦਾ ਏ, ਉਹ ਕਰਨ ਲੱਗ ਪਏ, ਉਹ ਕਰਮ ਕਮਾਵੇ, ਉਹ ਪੁੰਨ ਬਣ ਜਾਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜੋ ਉਸ ਅਨੁਸਾਰ ਚੱਲੇ, ਸਿੱਖ ਗੁਰਬਾਣੀ ਅਨੁਸਾਰ ਚੱਲੇ, ਉਹਦੇ ਕਰਮ ਪਵਿੱਤਰ ਨੇ, ਇਹ ਪੁੰਨ ਹੋ ਜਾਣਗੇ, ਉਹਦੀ ਚਿਤਵਨੀ ਪਵਿੱਤਰ ਹੋ ਜਾਏਗੀ। ਭਲਾ ਕੁੰਨ ਬਿਰਤੀਆਂ ਅੰਦਰੋਂ ਪ੍ਰਗਟ ਹੋਣਗੀਆਂ। ਕਹਿੰਦੇ ਇਹਨਾਂ ਦੇ ਵਿੱਚ ਜਗ ਜੀਵ ਜਿਹੜਾ ਹੈ ਸੰਸਾਰ ਦੇ ਅੰਦਰ ਉਪਸਥਿਤ ਹੋਇਆ ਹੈ, ਚੱਲ ਰਿਹਾ ਹੈ, ਇਹਨਾਂ ਦੇ ਅਧੀਨ, ਇਹਨਾਂ ਦੁਆਰਾ ਪੈਦਾ ਹੋਇਆ ਹੈ, ਚੱਲ ਰਿਹਾ ਹੈ ਭਾਈ। ਤੇ ਬਿਨਸੈ, ਨਾਸ਼ ਕਦੋਂ ਹੁੰਦਾ ਹੈ? ਨਾਮ ਵਿਸਾਰੀ। ਪੈਦਾ ਹੋਇਆ ਤੇ ਇੱਥੇ ਆ ਕੇ ਨਾਮ ਵਿਸਾਰ ਦਿੱਤਾ ਹੈ, ਨਾਮ ਤੇ ਨਾਮ ਭੁੱਲ ਗਿਆ ਤੇ ਸੰਸਾਰ ਵਿੱਚ ਇਹਦਾ ਵਿਨਾਸ਼ ਹੋ ਗਿਆ ਹੈ, ਨਸ਼ਟ ਹੋ ਗਿਆ ਹੈ, ਖਤਮ ਹੋ ਗਿਆ ਹੈ। ਔਰ ਪਰਮਾਤਮਾ ਨੂੰ ਭੁੱਲ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਸਾਰੀ ਉਮਰ ਅਜ਼ਾਈਂ ਗਵਾ ਦਿੱਤੀ, ਪਰਮਾਤਮਾ ਨੂੰ ਨਾ ਜਪਿਆ। ਸੱਚੀ ਸਰਕਾਰ ਮਿਹਰ ਕਰਦੇ ਨੇ, ਹਰ ਬਿਸਰਤ ਸਦਾ ਖੁਆਰੀ। ਨਾਮ ਭੁੱਲ ਗਿਆ ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ, ਔਰ ਦੁੱਖ ਰੋਗ ਜਿਹੜੇ ਨੇ ਉਹ ਹਾਵੀ ਹੋ ਗਏ ਜੀਵ ਦੇ ਉੱਪਰ। ਮਹਾਰਾਜ ਕਹਿੰਦੇ ਆ, ਕਾਇਆ ਅੰਦਰ ਪਾਪ ਪੁੰਨ ਦੋਏ ਭਾਈ। ਇਹ ਕਾਇਆ ਸਰੀਰ ਦੇ ਅੰਦਰ ਹੀ ਵਸਦੇ ਨੇ ਦੋਵੇਂ, ਦੋਵੇਂ ਬ੍ਰਿਤੀਆਂ ਅੰਦਰ ਹੀ ਨੇ, ਦੋਨੇ ਵਿਚਾਰ ਅੰਦਰ ਹੀ ਨੇ।
ਜਦੋਂ ਅੰਦਰ ਮਾੜਾ ਚਿਤਵਿਆ ਨਾ, ਯਾਦ ਰੱਖਣਾ ਪਾਪ ਕਦੋਂ ਹੁੰਦਾ ਹੈ। ਪਾਪ ਜਿਹੜਾ ਇੱਕ ਚਿਤਵਣੀ ਹੈ, ਇੱਕ ਸੋਚ ਹੈ। ਪੁੰਨ ਇੱਕ ਸੋਚ ਹੈ, ਇੱਕ ਚਿਤਵਣੀ ਹੈ। ਜਦੋਂ ਤੁਸੀਂ ਬੁਰਾ ਸੋਚਣ ਲੱਗ ਪਏ ਅੰਦਰ, ਔਰ ਜਦੋਂ ਚਿਤਵਨ ਲੱਗ ਪਏ, ਪਾਪ ਮਨੁੱਖ ਸਤ ਸੰਗਤ ਵਿੱਚ ਬੈਠ ਕੇ ਵੀ ਕਰ ਸਕਦਾ ਹੈ, ਗੁਸਤਾਖੀ ਮਾਫ। ਪਾਪ ਮਨੁੱਖ ਕੀਰਤਨ ਕਰਦਿਆਂ ਵੀ ਕਰ ਸਕਦਾ ਹੈ, ਕੀਰਤਨ ਸੁਣਦਿਆਂ ਵੀ ਕਰ ਸਕਦਾ ਹੈ। ਪਾਪ ਕਥਾ ਕਰਦਿਆਂ ਵੀ ਕੀਤਾ ਜਾ ਸਕਦਾ ਹੈ, ਕਥਾ ਸੁਣਦਿਆਂ ਵੀ ਕੀਤਾ ਜਾ ਸਕਦਾ ਹੈ, ਬਾਣੀ ਪੜ੍ਹਦਿਆਂ ਵੀ, ਬਾਣੀ ਸੁਣਦਿਆਂ ਵੀ, ਕਿਉਂਕਿ ਅੰਦਰੋਂ ਚਿਤਵਨਾ ਹੈ, ਕਿਸੇ ਨੂੰ ਬਾਹਰ ਦਿਖਾਈ ਨਹੀਂ ਦਿੰਦਾ, ਕਿਸੇ ਨੂੰ ਸੁਣਾਈ ਨਹੀਂ ਦਿੰਦਾ। ਅਦਾਲਤ ਦੇ ਵਿੱਚ ਖੜੇ ਲੋਕ ਪਾਪ ਕਰ ਰਹੇ ਨੇ, ਕਿਉਂ? ਕਿਹੜਾ ਕਿਸੇ ਨੂੰ ਦਿਖਾਈ ਦਿੰਦਾ? ਅੰਦਰ ਹੀ ਚਿਤਵਨਾ ਹੈ ਨਾ, ਇਹ ਅੰਦਰ ਦੀ ਚਿਤਵਨੀ ਹੈ, ਉਹਨੂੰ ਚਿਤਵਦਾ ਹੈ। ਬਾਹਰੋਂ ਤਾਂ ਮੇਰੀ ਤਰ੍ਹਾਂ ਬੜੇ ਬੋਲ ਕਥਾ ਦੇ ਸੰਭਲ ਸੰਭਲ ਕੇ ਬੋਲਦਾ ਹੈ, ਅੰਦਰ ਪਤਾ ਨਹੀਂ ਕੀ ਕੁਝ ਛੁਪਾ ਕੇ ਬੈਠਾ ਹੈ। ਜੋ ਅੰਦਰ ਤੇਰੇ ਚੱਲ ਰਿਹਾ ਹੈ, ਜੇ ਉਹ ਭਲਾ ਹੈ ਤੇ ਪੁੰਨ ਹੈ, ਜੇ ਉਹ ਬੁਰਾ ਹੈ ਉਹ ਪਾਪ ਹੈ। ਜਿਹੜੀ ਬੁਰੀ ਚਿਤਵਨੀ ਹੈ ਅੰਦਰ, ਉਹੀ ਉਹ ਪਾਪ ਹੈ। ਜਿਹੜੀ ਅੱਛੀ ਚਿਤਵਨੀ ਹੈ, ਤੁਸੀਂ ਪੁੰਨ ਕਰਨਾ ਚਾਹੁੰਦੇ ਹੋ ਨਾ, ਕਹਿੰਦੇ ਫਲਾਨਾ ਬੰਦਾ ਬੜਾ ਪੁੰਨ ਕਰਦਾ, ਤੇ ਆਪਾਂ ਨੂੰ ਕਿਵੇਂ ਦਿਸ ਪਿਆ ਵੀ ਉਹ ਪੁੰਨ ਕਰਦਾ? ਇਹ ਤਾਂ ਦੋ ਬਿਰਤੀਆਂ ਨੇ। ਬਾਹਰੋਂ ਜੋ ਕੀਤਾ ਜਾ ਰਿਹਾ ਹੈ, ਦਿੱਤਾ ਜਾ ਰਿਹਾ ਹੈ, ਕਿਸੇ ਨੂੰ ਦਾਨ ਹੈ, ਕਿਸੇ ਦੀ ਸੇਵਾ ਹੈ। ਪਾਪ ਤੇ ਪੁੰਨ ਦਿਸਦੇ ਨਹੀਂ ਐ ਦੋਨੇ। ਬੰਦਾ ਆਪ ਚਿਤਵਦਾ ਹੈ। ਜੇ ਸੱਚੀ ਮੁੱਚੀ ਤੂੰ ਪੁੰਨ ਕਰਨਾ ਚਾਹੁੰਦਾ ਹੈ ਨਾ ਕਿ ਪੁੰਨ ਹੋਵੇ, ਔਰ ਉਹ ਪੁੰਨ ਜਿਹੜਾ ਹੈ, ਮਹਾਰਾਜ ਸਾਹਿਬ ਕਹਿੰਦੇ ਭਲਾ ਚਿਤਵਨਾ। ਤੇ ਗੁਰਬਾਣੀ ਅੰਦਰ ਵੀ ਪੁੰਨ ਦੱਸਿਆ ਹੈ ਜੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਰ ਸਾਧੂ ਅੰਜੁਲੀ, ਪੁੰਨ ਵੱਡਾ ਹੈ। ਬੰਦਗੀ ਵਾਲਿਆਂ ਨੂੰ ਹੱਥ ਜੋੜ ਕੇ ਨਮਸਕਾਰ ਕਰੇ ਨਾ, ਇਹ ਵੀ ਪੁੰਨ ਹੀ। ਕਰ ਡੰਡੌਤ ਪੁੰਨ ਵੱਡਾ ਹੀ। ਹੱਥ ਜੋੜੇ ਨੇ ਤੇ ਨਮਸਕਾਰ ਕੀਤੀ, ਹੱਥ ਜੋੜ ਕੇ ਪੁੰਨ ਏ। ਡੰਡੇਵਤ ਗੁਰੂ ਅੱਗੇ ਲੰਮੇ ਪੈ ਗਏ ਵਾਲ ਵਿੰਗ ਕੱਢ ਕੇ, ਇਹ ਵੀ ਪੁੰਨ ਏ। ਇੱਕ ਪੁੰਨ ਬਾਣੀ ਅੰਦਰ ਹੋਰ ਦੱਸਿਆ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਔਰ ਉਹ ਪੁੰਨ ਆ ਜਿਹੜਾ ਸਭਸੇ ਨੌ ਕਿਰਪਾਲ ਗੁਣ ਗੋਬਿੰਦ ਗਾਹੇ। ਇਹ ਬਚਨ ਇੱਕ ਥਾਂ ਆਉਂਦੇ ਮਹਾਰਾਜ ਕਹਿੰਦੇ ਆ ਕਿ ਸਾਰਿਆਂ ਨੂੰ ਪੁੰਨ ਵੱਡਾ ਇਹ ਆ ਕਿ ਪ੍ਰਭੂ ਦੇ ਗੁਣ ਗਾਇਨ ਕਰਨੇ। ਇਹ ਕੀ ਹੈ? ਹੁਣ ਗੁਣ ਵੀ ਅੰਦਰ ਹੀ ਗਾਇਨ ਕੀਤੇ ਜਾਣੇ ਨਾ, ਅੰਦਰੋਂ ਬ੍ਰਿਤੀ ਦੇ ਦੁਆਰਾ।
ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੰਦਰ ਹੀ ਚਿਤਵਨੀ ਆ ਨਾ, ਤੇ ਬਾਹਰੋਂ ਤਾਂ ਭਾਵੇਂ ਨਮਸਕਾਰਾਂ ਕਰੇ ਤੇ ਅੰਦਰ ਜੇ ਅੰਦਰੋਂ ਨਾ ਝੁਕਿਆ ਨਹੀਂ ਤੇ ਉਹ ਪ੍ਰਵਾਨ ਨਹੀਂ। ਬਾਹਰੋਂ ਤਾਂ ਮਹਾਰਾਜ ਕਹਿੰਦੇ ਅਪਰਾਧੀ ਦੂਣਾ ਨਿਭੈ ਜੋ ਹੰਤਾ ਮਿਰਗਾਹੇ, ਸੀਸ ਨਿਵਾਇਐ ਕਿਆ ਥੀਏ ਜਾਂ ਹਿਰਦੇ ਕੁਸੁੱਧੇ ਜਾਹੇ। ਅੰਦਰੋਂ ਪਾਕ ਤੇ ਪਵਿੱਤਰ ਹੋ ਤਾਂ ਪੁੰਨ ਹੋਵੇਗਾ। ਜੇ ਪੁੰਨ ਕਰਨਾ ਚਾਹੁੰਦੇ ਆ ਨਾ, ਅੰਦਰਲੀ ਚਿਤਵਨੀ ਸਾਫ ਸੁਥਰੀ ਕਰੀਏ, ਅੰਦਰਲੀ ਸੋਚ ਭਲਾ ਕੁਨ ਬਿਰਤੀਆਂ, ਅੱਛੀਆਂ ਬਿਰਤੀਆਂ, ਬੁਰਾ ਕੁਨ ਬਿਰਤੀਆਂ ਜਦੋਂ ਸਾਡੇ ਅੰਦਰ ਆ ਜਾਣ, ਜਦੋਂ ਇਹ ਬੁਰਿਆਈ ਚਿਤਵਨ ਲੱਗ ਪਈਏ ਅੰਦਰ, ਮੈਂ ਤੁਹਾਨੂੰ ਨਹੀਂ ਦੱਸਦਾ, ਤੁਹਾਡਾ ਮੈਨੂੰ ਨਹੀਂ ਪਤਾ, ਉਦੋਂ ਸਮਝ ਲੈਣਾ ਮੇਰੇ ਅੰਦਰ ਪਾਪ ਚੱਲ ਪਿਆ, ਮੈਂ ਪਾਪ ਕਰ ਰਿਹਾ। ਤੇ ਉਹ ਜਿਹੜੇ ਕੀਤੇ ਪਾਪ ਨੇ ਉਹਨਾਂ ਦਾ ਹਿਸਾਬ ਕਿਤਾਬ ਪਰਮੇਸ਼ਵਰ ਨੇ ਲੈਣਾ ਹੈ। ਦੁਨੀਆ ਦੇ ਵਿੱਚ ਹਿਸਾਬ ਕਿਤਾਬ ਉਹ ਹੋਣਾ ਹੈ ਜੋ ਤੁਸੀਂ ਬਾਹਰੀ ਤੌਰ ਤੇ ਅਪਰਾਧ ਕਰ ਰਹੇ ਹੋ, ਦਿਸ ਰਿਹਾ ਹੈ ਦੁਨੀਆ ਵਿੱਚ। ਜਿਹੜੇ ਪਾਪ ਨੇ ਇਹਦਾ ਲੇਖਾ ਜੋਖਾ ਪ੍ਰਭੂ ਕੋਲ ਹੋਣਾ ਹੈ। ਮਹਾਰਾਜ ਕਹਿੰਦੇ ਨਾ, ਪਾਪ ਕਰਿੰਦੜ ਸਰ ਪਰ ਮੁੱਠੇ, ਅਜ਼ਰਾਈਲ ਫੜੇ ਫੜ ਕੁੱਠੇ, ਦੋਜ਼ਖ ਪਾਏ ਸਿਰਜਣਹਾਰੈ, ਲੇਖਾ ਮੰਗੈ ਬਾਣੀਆਂ। ਉਹ ਥੋੜੇ ਥੋੜੇ ਸਮੇਂ ਦਾ ਜਿਵੇਂ ਬਾਣੀਆਂ ਪਾਈ ਪਾਈ ਦਾ ਹਿਸਾਬ ਕਰਦਾ ਹੈ ਨਾ, ਕਦੋਂ ਤੂੰ ਕੀ ਕੀਤਾ, ਕਿਹੜੀ ਚਿਤਵਣੀ ਚਿਤਵੀ, ਉੱਥੇ ਲੇਖਾ ਹੋਣਾ ਹੈ। ਪਾਪ ਚਿਤਵਦੇ ਆ ਤੇ ਫਿਰ ਜਿਹੜੇ ਪਾਪ ਚਿਤਵਦਾ ਹੈ, ਬਾਹਰੋਂ ਦੁਨੀਆ ਵੀ ਕਹਿੰਦੀ ਹੈ ਬੰਦਾ ਬੜਾ ਚੰਗਾ ਸੀ, ਐਸਾ ਕਿਉਂ ਹੋ ਰਿਹਾ ਹੈ, ਇਸ ਤਰ੍ਹਾਂ ਇਹਦੇ ਨਾਲ ਕਿਉਂ ਹੋਇਆ। ਤੇ ਉਹ ਵੀ ਹਾਵੇ ਹੋ ਕੇ ਮਾਰ ਕੇ ਕਹਿੰਦਾ ਆ, ਉਹ ਲੋਗੋ ਮੈਂ ਤਾਂ ਲੋਕਾਂ ਦਾ ਭਲਾ ਕਰਦਾ ਨਿਆ, ਉਹ ਰੱਬਾ ਮੇਰੇ ਨਾਲ ਐ ਕਿਉਂ? ਇਹ ਕਿਹਨੂੰ ਕਹਿਣਾ ਹੈ? ਤੈਨੂੰ ਨਹੀਂ ਪਤਾ ਅੰਦਰ ਤੇਰੇ ਚਿਤਵਨੀਆਂ ਕੀ ਚੱਲੀਆਂ ਨੇ। ਅੰਦਰ ਦੀ ਚਿਤਵਨੀ ਨੇ ਪਾਪ ਚਿਤਵਿਆ ਹੈ, ਬਾਹਰੋਂ ਦਿਖਾਵਾ ਕੁਝ ਹੋਰ ਕੀਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੰਦਰ ਦੀ ਚਿਤਵਨੀ ਪਾਪ ਏ, ਤੇ ਫਿਰ ਜਦੋਂ ਪਾਪ ਦਾ ਭੁਗਤਾਨ ਭੁਗਤਣਾ ਪੈਂਦਾ ਹੈ ਨਾ, ਉਦੋਂ ਹਾਵੇ ਤੇ ਹੋ ਕੇ ਮਾਰਦਾ, ਚੀਕਾਂ ਮਾਰਦਾ ਹੈ, ਮੇਰੇ ਨਾਲ ਕਿਉਂ ਹੋ ਗਿਆ, ਓਏ ਮੈਨੂੰ ਬਚਾਓ, ਓਏ ਆਹ ਕਰੋ। ਮਹਾਰਾਜ ਬਾਣੀ ਅੰਦਰ ਕਹਿੰਦੇ ਆ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਾਧਾਨੀਆਂ ਤਿਉ ਮਥੇ ਧਰਮ ਰਾਏ। ਜਿਵੇਂ ਮਧਾਣੀ ਦੁੱਧ ਨੂੰ ਮੱਥ ਦਿੰਦੀ, ਰਿੜਕ ਦਿੰਦੀ ਨਾ, ਡਲੀ ਕੋਈ ਦਹੀਂ ਦੀ ਨਹੀਂ ਰਹਿਣ ਦਿੰਦੀ। ਐਉਂ ਇੱਕ ਵੀ ਚਿਤਵਨੀ ਪਾਪ ਵਾਲੀ ਕੀਤਾ ਪਾਪ ਨਾ, ਉਹਦਾ ਧਰਮਰਾਜ ਲੇਖਾ ਜੋਖਾ ਨਹੀਂ ਰਹਿਣ ਦਿੰਦਾ, ਸਾਰਾ ਪੂਰਾ ਹੀ ਕਰਦਾ ਹੈ, ਪੂਰਾ ਕਰਦਾ ਹੈ। ਖੈਰ ਸੰਖੇਪ ਕਰਾਂ, ਅੰਦਰ ਦੀ ਚਿਤਵਨੀ ਪਾਪ ਹੈ, ਅੰਦਰ ਦੀ ਚਿਤਵਨੀ ਪੁੰਨ ਹੈ। ਪੁੰਨ।